ਪਰ ਕੀ ਗੱਲ ਹੋਈ ਸੀ ਕਦੋਂ ਸ਼ਰਾਬ ਕੀਤੀ ਸੀ ਸ਼ਰਾਬ ਨੂੰ 4 ਦਿਨ ਹੋ ਗਏ ਪੀਤੀ ਮਾਸਾ ਪੀਤੀ ਥੋੜੀ ਅੰਮ੍ਰਿਤ ਪਾਈ ਹੋਇਆ ਕੁਝ ਨਹੀਂ ਹੋਇਆ ਨੀ ਕੁਝ ਨਹੀਂ ਤੇ ਫਿਰ ਕਿਉਂ ਦਾਖਲ ਕਿਉਂ ਹੈ ਡਰ ਵੀ ਮੈਨੂੰ ਹੀ ਡਰ ਦੇ ਕਰਨ ਹੋਰ ਪਿੰਡ ਚੋਂ ਕਿੰਨੀਆ ਕੋਈ ਤੁਹਾਨੂੰ ਜਾਣਕਾਰੀ ਆਈ ਹੋਈ ਚਾਰ ਕੁ ਹੋਈ ਗਈ ਹੈ ਜੀ ਜੀ ਤੇ ਕੀ ਕੋਈ ਲੱਗਾ ਸਿੰਪਟਮਸ ਕੋਈ ਲੱਗੇ ਕੋਈ ਬਿਮਾਰੀ ਦੇ ਜਾਂ ਆਪੇ ਹੀ ਆ ਗਿਆ ਤੇ ਹੁਣ ਡਾਕਟਰ ਕੀ ਕਹਿੰਦੇ ਹੈ ਕੋਈ ਨਹੀਂ ਕਿੰਨੇ ਕੋਈ ਗੱਲ ਨਹੀਂ ਮਤਲਬ ਛੋਟੀ ਜਿਹੇ ਨੇ ਤਾਂ ਨਾ ਠੀਕ ਜਿਹੜੇ ਪੇਸ਼ੀ ਰੱਖਾ ਵੀ ਅੱਖਾਂ ਦੀ ਰੋਸ਼ਨੀ ਜ਼ਿਆਦਾ ਫੈਕਟ ਕਰਦੀ ਆ ਪਰ ਇਸ ਟਾਈਮ ਸਾਡੇ ਕੋਲ ਜਿਹੜੇ ਦੋ ਮਰੀਜ਼ ਆ ਦੋਨਾਂ ਦੇ ਹਾਲ ਠੀਕ ਆ ਅੱਖਾਂ ਦਾ ਚੈੱਕਅਪ ਵੀ ਕਰਾਇਆ ਤੇ ਆਈਸੀਓ ਵਾਲੇ ਡਾਕਟਰਾਂ ਤੋਂ ਚੈੱਕਅਪ ਵੀ ਕਰਵਾਇਆ ਪਰ ਦੋਨਾਂ ਦਾ ਹਾਲ ਨੋਰਮਲ ਆ ਰਿਹਾ ਤਾਂ ਦੱਸਿਆ ਰਹੇ ਕੋਲ 12 ਮਰੀਜ਼ ਦਾਖਲ ਹੈ ਹਾਂਜੀ ਉਹ ਹੋਰ ਬਾਕੀ ਵਾਰਡ ਚ ਸਾਡੇ ਕੋਲ ਦੋ ਮਰੀਜ਼ ਆ ਅੱਛਾ ਤੁਹਾਡੇ ਕੋਲ ਇਹਨਾਂ ਦੀ ਹਾਲਤ ਖਤਰੇ ਤੋਂ ਬਾਹਰ ਆ ਹਾਂਜੀ ਇਹਨਾਂ ਦੀ ਹਾਲਤ ਖਤਰੇ ਤੋਂ ਬਾਹਰ ਇਹ ਬਿਲਕੁਲ ਠੀਕ ਨੇ ਇਸ ਟਾਈਮ ਕਿਹੜਾ ਕੈਮੀਕਲ ਹੁੰਦਾ ਜਿਹੜਾ ਇੰਨਾ ਜ਼ਿਆਦਾ ਅਸਰ ਕਰਦਾ ਇਹ ਮੀਥਨੋਲ ਹੁੰਦਾ ਵਾ ਮੀਥਨੋਲੋਂ ਫਾਰਮੈਲਡੀਹਾਈਡ ਤੇ ਬਣ ਜਾਂਦਾ ਰਿਐਕਸ਼ਨ ਹੋ ਜਾਂਦਾ ਤੇ ਫਾਰਮੈਲਡੀਹਾਈਡੋਂ ਫਾਰਮਿਕ ਐਸਿਡ ਬਣ ਜਾਂਦਾ ਜਿਹੜਾ ਫਾਰਮੈਲਡੀਹਾਈਡ ਹੈ ਅੱਖਾਂ ਦੀ ਰੋਸ਼ਨੀ ਅਫੈਕਟ ਕਰ ਸਕਦਾ ਉਹਨਾਂ ਦੀ ਅੱਖਾਂ ਦਾ ਅੱਖਾਂ ਤੇ ਜਿਹੜਾ ਦਿੱਕਤ ਆ ਸਕਦੀ ਹੈ ਪਰ ਇਹਨਾਂ ਦੀ ਇਸ ਟਾਈਮ ਅੱਖਾਂ ਦਾ ਚੈੱਕਅਪ ਹੋ ਗਿਆ ਕਿੰਨੇ ਘੰਟੇ ਚ ਅਸਰ ਕਰਦਾ ਹੈ ਇਹ ਇਹ ਬੋਡਿੰਗ ਹੁੰਦੀ ਜਿੱਦਾਂ ਆਪਾਂ ਜਿਹੜੀ ਓਦਾਂ ਵੀ ਸ਼ਰਾਬ ਹੁੰਦੀ ਉਹਦੇ ਵਿੱਚ ਹੀ ਸਾਈਲਨੋਲ ਹੁੰਦਾ ਉਹ ਬੋਡੀ ਵੀ ਤੇ ਅਲਕੋਹਲ ਡੀਹਾਈਡਰੋਜਨੇਸ ਨਾਮ ਦਾ enzyme ਉਹ ਉਹਨੂੰ ਐਲਡੀਹਾਈਡ ਚ ਚੇਂਜ ਕਰ ਦਿੰਦਾ ਉਸ ਤੋਂ ਬਾਅਦ ਐਸਿਡ ਚ ਚੇਂਜ ਹੋ ਜਾਂਦਾ ਇਹ ਜਿੰਦਾ ਜਿੰਦਾ ਉਹਨਾਂ ਦੀ ਕੁਆਂਟੀਟੀ ਹੁੰਦੀ ਪੀਤੀ ਹੁੰਦੀ ਉਸ ਹੱਬ ਨਾਲ ਅਸਰ ਆ ਜਾਂਦਾ ਇਹ ਦੱਸਿਆ ਜਾ ਰਿਹਾ 48 ਘੰਟੇ ਤੱਕ ਜਾਂਦਾ ਮਤਲਬ ਇਨਸਾਨ ਦੀ ਹਾਂਜੀ ਹੋ ਸਕਦਾ ਹਾਂਜੀ ਪਰ ਇਹਨਾਂ ਦੇ ਮਤਲਬ ਦੋਨਾਂ ਦਾ ਚੈੱਕਅਪ ਹੋ ਗਿਆ ਨੋਰਮਲ ਆ ਰਿਹਾ ਠੀਕ ਹਾਂਜੀ ਥੈਂਕ ਯੂ ਡਾਕਟਰ ਸਰ ਕੋਈ ਖਾਸ ਮੁਲਾਕਾਤ ਕੀਤੀ ਹੈ ਕੀ ਹਾਲਾਤ ਨਜ਼ਰ ਆ ਰਹੇ ਨੇ ਇਹ ਖੁਜੀ ਕੋਸ਼ ਪੇਸ਼ੈਂਟ ਦਾ ਆਈ ਸੀ ਯੂ ਚ ਨੇਹ ਉਹਨਾਂ ਚ ਚਾਰ ਪੇਸ਼ੈਂਟ ਹਲੇ ਵੀ ਆਈ ਸੀ ਯੂ ਚ ਨੇਹ ਅਨਫੋਰਚੂਨੇਟਲੀ ਇੱਕ ਦੀ ਉੱਥੇ ਵੀ ਇੱਕ ਹੋਰ ਡੈਥ ਹੋ ਗਈ। ਸੋ ਜੋ ਡੈਥ ਦਾ ਆਕੜਾ ਸਵੇਰ ਦਾ 23 ਸੀ ਹੁਣ 24 ਹੋ ਗਿਆ। ਅ ਔਰ ਜਿਹੜੇ ਤਿੰਨ ਹੋਰ ਨੇ ਉਹ ਵੀ ਕ੍ਰਿਟੀਕਲ ਕੰਡੀਸ਼ਨ 'ਚ ਨੇ ਮਤਲਬ ਉਹਨਾਂ ਦੀ ਹਾਲਾਤ ਬੜੇ ਨਾਜ਼ੁਕ ਬਣੇ ਹੋਏ ਆ ਗੁਰੂ ਕਿਰਪਾ ਕਰਨ ਕਿ ਉਹਨਾਂ ਦੀ ਸਿਹਤ 'ਚ ਮੋੜ ਆ ਪਵੇ। ਕਿ ਉਸੇ ਤਰ੍ਹਾਂ ਐਮਰਜੈਂਸੀ 'ਚ 5-6 ਹੋਰ ਨੇ ਉਹਨਾਂ ਦੇ ਹਾਲਾਤ ਕੁਝ ਠੀਕ ਨੇ। ਸੋ ਅ ਇਨ 올24 ਡੈਥ ਹੁਣ ਜਿਹ ਐਸ ਵੀ ਸਪੀਕ ਰਾਈਟ ਨਾਓ ਔਰ ਤਿੰਨ ਚਾਰ ਹਲੇ ਕ੍ਰਿਟੀਕਲ ਨੇ ਇਸਲੀ ਕਾਫੀ ਸਿਚੁਏਸ਼ਨ ਗ੍ਰਿਮ ਹੈ ਔਰ ਇੱਕ ਦੋ ਤਾਂ ਹੁਣ ਦਾਖਲ ਹੋਏ ਆ ਕੇ ਆਈ ਥਿੰਕ ਸੋ ਜੋ ਸਮਝ ਆ ਰਹੀ ਹੈ ਕਿ ਦੋ ਤਿੰਨ ਦਿਨ ਬਾਅਦ ਵੀ ਕਈਆਂ ਤੇ ਅਸਰ ਪੈ ਰਿਹਾ ਔਰ ਕਦੇ ਦਾਖਲ ਹੋ ਰਿਹਾ ਜੀ ਅੱਜ ਦਾਵਾ ਕੀਤਾ ਗਿਆ ਕਿ ਦਿੱਲੀ ਦੇ ਕੋਈ ਜੈਨ ਪਰਿਵਾਰ ਤੱਕ ਪੁਲਿਸ ਪਹੁੰਚੀ ਹੈ ਜਿੰਨਾਂ ਨੂੰ ਪੂਰੇ ਪੰਜਾਬ ਦੇ ਵਿੱਚ ਮੈਦਨ ਆਨ ਸਪਲਾਈ ਕੀਤਾ ਜਾ ਰਿਹਾ ਸੀ ਯਾਰ ਇਹ ਤਾਂ ਕਬਰਾਂ ਪੈਣਾ ਜੀ ਇਹ ਕੋ ਪੁਲਿਸ ਦਾ ਇੰਟੈਲੀਜੈਂਸ ਦਾ ਪ੍ਰਸ਼ਾਸਨ ਦਾ ਕੰਮ ਹੈ ਜੇ ਤੁਸੀਂ ਫੁੱਲ ਪੇਜ ਇਸ਼ਤਿਹਾਰ ਲਾਉਨੇ ਹੋ ਕਿ ਤੁਹਾਡੀ ਨਸ਼ਿਆਂ ਦੇ ਖਿਲਾਫ ਮੁਹਿੰਮ ਚੱਲ ਰਹੀ ਆ ਫਿਰ ਝੂਠ ਬੋਲ ਰਹੇ ਹੋ ਤੁਸੀਂ ਇੱਕ ਤਾਂ ਖਜ਼ਾਨੇ 'ਚੋਂ ਖਰਚਾ ਕਰ ਰਹੇ ਹੋ ਤੇ ਅਸਲੀਅਤ 'ਚ ਗਰਾਊਂਡ ਜ਼ੀਰੋ 'ਚ ਹਾਲਾਤ ਕੁਝ ਹੋਰ ਨੇ ਜੇ ਪੁਲਿਸ ਜਿੰਨੀ ਇਸ਼ਤਿਹਾਰਾਂ 'ਚ ਸਰਕਾਰ ਚੌਕਸ ਹੈ ਓਨੀ ਗਰਾਊਂਡ 'ਚ ਚੌਕਸ ਹੁੰਦੀ ਤੇ ਇਹ ਹਾਲਾਤ ਨਾ ਬਣਦੇ ਹੁਣ ਅੱਜ 24 24 ਡੈਥਸ ਹੋ ਗਈਆਂ ਨੇ ਤਿੰਨ ਕ੍ਰਿਟੀਕਲ ਨੇ ਇਹ ਆਕੜਾ ਵੱਧ ਵੀ ਸਕਦਾ ਹੈ ਕਿ ਉਹਨਾਂ ਦੇ ਜੀਵ ਮੁਰਿਆਉਣਗੇ ਹੁਣੇ ਭਾਵੇਂ 20 ਅਰੈਸਟ ਕਰ ਲੈਣ ਮਗਰ ਅਰੈਸਟ ਤਾਂ ਇਹ ਪਹਿਲਾਂ ਚਾਹੀਦੇ ਸਨ ਕਿ ਇਹ ਜੇ ਹਾਲਾਤ ਹੀ ਨਾ ਬਣਦੇ ਜਾਂ ਸ਼ਕਤੀ ਕਰਦੇ ਸ਼ਕਤੀ ਨਹੀਂ ਕਰਦੀ ਸਰਕਾਰ ਮੇਲੀ ਭੂਗਤਾ ਅਸੀਂ ਬਹੁਤ ਪਿੰਡਾਂ 'ਚ ਅੱਜ ਗਏ ਆ ਲੋਕਾਂ ਦਾ ਇਹ ਕਹਿਣਾ ਕਿ ਪੁਲਿਸ ਨੂੰ ਦੇਕਾ ਵਾਰ ਇਨਫੋਰਮ ਕੀਤਾ ਗਿਆ ਬਾਈ ਨੇਮ ਦੱਸਿਆ ਗਿਆ ਕਿ ਆ ਲੋਕ ਇਹ ਜ਼ਹਿਰੀਲੀ ਸ਼ਰਾਬ ਵੇਚ ਰਹੇ ਆ ਪਰ ਪੁਲਿਸਰ ਕੋਈ ਕਾਰਵਾਈ ਨਹੀਂ ਕੀਤੀ। ਕੋ ਲੋਕਾਂ ਨੇ ਤੁਹਾਨੂੰ ਦੱਸਤੀ ਜੀ ਮੈਂ ਤਾਂ ਆਪੋਜੀਸ਼ਨ ਦਾ ਮੈਂਬਰ ਆ ਜੇ ਮੈਂ ਕੁਝ ਕਹੂੰਗਾ ਤੇ ਸਾਡੇ ਤੇ ਤਾਂ ਸਿੱਧਾ ਹੀ આરોਪ ਲੱਗ ਜਾਂਦਾ ਜੀ ਸਿਆਸਤ ਕਰਦੇ ਆ ਮਗਰ ਜਦ ਲੋਕ ਦੱਸ ਰਹੇ ਉਹ ਤਾਂ ਉਹ ਲੋਕ ਨੇ ਜਿਨ੍ਹਾਂ ਦਾ ਕਿਸੇ ਸਿਆਸਤ ਨਾਲ ਕੋਈ ਲੈਣਾ ਦੇਣਾ ਨਹੀਂ ਜਿਹੜੇ ਪੰਜੀ ਸਾਲੀ ਵੋਟ ਪਾਉਂਦੇ ਉਹਨਾਂ ਨੇ ਦੱਸਤਾ ਕਿ ਪੁਲਿਸਕਾਰੀ ਕੁਝ ਨਹੀਂ ਦੀ ਗਰਾਊਂਡ 'ਚ ਔਰ ਨਾ ਪੁਲਿਸ ਦਾ ਕਰਨ ਦਾ ਕਾਰਨ ਹੈ ਕਿ ਸਰਕਾਰ ਉਹ ਜੀ ਨਿਕਮੀ ਇਹ ਸਰਕਾਰ ਵੱਲੋਂ ਕੋਈ ਸ਼ਕਤੀ ਹੋਵੇ ਜ਼ੀਰੋ ਟੋਲਰੈਂਸ ਹੋਵੇ ਤੇ ਹਾਲਾਤ ਹੀ ਨਾ ਪੈਦਾ ਹੁੰਦੇ ਦੇਖੋ ਇਹ ਹਾਲਾਤ ਇਸੇ ਸਰਕਾਰ ਚ ਚੌਥੀ ਵਾਰੀ ਪੈਦਾ ਹੋਵੇ ਪਿਛਲੀ ਵਾਰੀ ਤਾਂ ਚੀਫ ਮਿਨਿਸਟਰ ਦਾ ਆਪਣਾ ਜ਼ਿਲ੍ਹਾ ਸੀ ਸੰਗਰੂਰ ਉਸ ਤੋਂ ਪਹਿਲਾਂ ਮੋਗੇ ਚ ਹੋਇਆ ਉਸ ਤੋਂ ਪਹਿਲਾਂ ਹੁਸ਼ਿਆਰਪੁਰ ਚ ਹੋਇਆ ਮੂਦਲ ਵੀ ਮੈਨੂੰ ਲੱਗਦਾ ਕੁਝ ਸਮਾਂ ਪਹਿਲਾਂ ਹੋਇਆ ਸੀ ਅਚੀਵ ਕੀ ਹੋਇਆ ਮਤਲਬ ਕਿਉਂਕਿ ਫੇਲਿਅਰ ਹੈ ਇਹਦਾ ਰੀਅਕਰੈਂਸ ਬਾਰ-ਬਾਰ ਫੇਲਿਅਰ ਹੋ ਰਿਹਾ ਸਰਕਾਰ ਦਾ ਸਰਕਾਰ ਤਾਂ ਰਿਐਕਟ ਕਰਦੀ ਐ ਤੁਹਾਨੂੰ ਚੁੱਪ ਕਰਾਉਣ ਲਈ 16 ਅਰੈਸਟ ਹੋ ਗਏ ਕਿ ਦਾਵਾ ਇਹ ਲਿਖ ਕੇ ਦੇਣਗੇ ਕਿ ਗਾਂ ਨਹੀਂ ਇਹ ਜਾਂ ਕੁਝ ਆਦ ਸਾ ਵਾਪਰ ਨੂੰ ਨਹੀਂ ਦੇਖ ਸਕਦੇ ਤਾਂ ਕੱਲਾ ਕਿਉਂਕਿ ਪ੍ਰੈਸ਼ਰ ਪੈ ਗਿਆ 27 ਮੌਤਾਂ ਹੋ ਗਈਆਂ ਨੇ ਤੇ ਸੀਐਮ ਨੂੰ ਮਜਬੂਰੀ ਪਾਸ ਆਉਣਾ ਪਿਆ ਮਗਰ ਕੀ 10 ਲੱਖ ਨਾਲ ਉਹਦੇ ਕਿਸੇ ਦਾ ਬਾਪ ਕਿਸੇ ਦਾ ਬੱਚਾ ਕਿਸੇ ਦਾ ਘਰ ਵਾਲਾ ਕਿ ਉਹ ਮੋੜਿਆਊਗਾ ਜੀ ਕਿ ਪਰਿਵਾਰ ਦਾ ਉਹ ਚਿਰਾਗ ਜਿਹੜਾ ਬੁੱਝ ਗਿਆ ਥੋੜੀ ਨਿਲਾਇਕੀ ਛੱਦ ਕੇ ਉਹ ਹੋ ਜੂਗਾ ਸ਼ਿਸ਼ਲੀ ਇਹ ਕਿਉਂ ਗੈਰ ਕਾਨੂੰਨੀ ਕੰਮ ਕੋਈ ਕਰ ਰਿਆ ਸੀ ਰੋਕਣਾ ਕੰਮ ਕੀਦਾ ਸਰਕਾਰ ਥੋੜੀ ਭਾਈ ਅਫਸਰ ਤੁਸੀਂ ਲਾ ਰਹੇ ਕੰਮ ਥੋੜਾ ਸਰਕਾਰ ਭਗਵੰਤਮਾਨ ਐਸਐਸਪੀ ਲਾਉਂਦਾ ਭਗਵੰਤਮਾਨ ਡੀਐਸਪੀ ਲਾਉਂਦਾ ਭਗਵੰਤਮਾਨ ਐਸਐਚਓ ਲਾਉਂਦਾ ਫੇਰ ਰੋਕਦੇ ਕਿਉਂ ਨਹੀਂ ਸਾਈਜ਼ ਮਿਨਿਸਟਰ ਦਾ ਤਾਂ ਕੋਈ ਬਿਆਨ ਸਾਹਮਣੇ ਦੇਖੋ ਬੜਾ ਕਲੀਅਰ ਹੈ ਜੀ ਮੈਂ ਬਾਰ ਬਾਰ ਕਹਿ ਰਿਹਾ ਇੱਕ ਸਾਈਜ਼ ਤੇ ਪੁਲਿਸ ਇਹ ਦੋਵੇਂ ਮਿਨਿਸਟਰ ਭਗਵੰਤ ਮਾਨ ਔਰ ਹਰਪਾਲ ਜੀ ਮੈਨੂੰ ਅਸਤੀਫਾ ਦੇਣਾ ਚਾਹੀਦਾ ਨੈਤਿਕ ਜ਼ਿੰਮੇਵਾਰੀ ਉਹਨਾਂ ਦੀ ਕੋਈ ਫੇਲਿਅਰ ਉਹਨਾਂ ਦਾ ਹੋਣੇ ਜਿੰਨਾ ਮਰਜ਼ੀ ਕਵਰ ਅਪ ਕਰ ਲੈਣ ਇਹ ਸਭ ਝੂਠ ਹੈ ਉਹ 27 24 ਬੰਦੇ ਨਹੀਂ ਮੁੜਨੇ ਅੱਜ threewal ਚ ਇੱਕ ਰੋਸ ਜਤਾ ਕੇ ਪਿੰਡ ਵਾਸੀਆ ਵੱਲੋਂ ਨਿੰਦਰਪੁਰ ਜਿਹੜੀ ਪਿਛਲੇ ਲੰਬੇ ਸਮੇਂ ਤੋਂ ਉੱਥੇ ਇਹ ਸ਼ਰਾਬ ਵੇਚ ਰਹੀ ਸੀ ਜਿਸ ਦਾ ਘਰ ਵੀ ਦੱਸਿਆ ਜਾ ਰਿਹਾ ਪੁਲਿਸ ਚੌਕੀ ਦੇ ਸਾਹਮਣੇ ਹੈ ਉਸ ਦਾ ਖੁਦ ਆਪਣਾ ਪਤੀ ਵੀ ਜਿਹੜੀ ਲਿਸ਼ਟ ਆਵਦਾ ਚਕਾਰ ਹੋਇਆ ਉਸ ਦੀ ਵੀ ਜਿਹੜੀ ਇਹ ਮੌਤ ਹੋਈ ਤਾਰੂ ਸਿੰਘ ਵੀ ਪਰ ਹੈਰਾਨੀ ਦੀ ਗੱਲ ਹੈ ਕਿ ਉਸ ਦਾ ਨਾਮ ਵੀ ਮੁਆਵਜ਼ੇ ਦੀ 10 ਲੱਖ ਰੁਪਏ ਵਾਲੀ ਮੁਆਵਜ਼ੇ ਲਿਸਟ 'ਚ ਪਾਇਆ ਗਿਆ ਜਿਸ ਦੇ ਕਰਕੇ 23 ਮੌਤਾਂ ਆਏ ਜੇ ਕੋਈ ਇਸ ਗੱਲ ਦਾ ਜਵਾਬ ਤਾਂ ਭਗਵੰਤ ਮਾਨ ਦੇ ਇਹ ਪਿੰਡ 'ਚ ਇਸ ਗੱਲ ਦਾ ਰੋਸ ਵੀ ਹੋਇਆ ਜਿਹੜੇ ਸ਼ਰਾਬ ਵੇਚ ਰਹੇ ਸੀ ਉਹਨਾਂ ਨੂੰ ਮੁਆਵਜ਼ਾ ਦਿੱਤਾ ਗਿਆ ਤਾਂ ਭਗਵੰਤ ਮਾਨ ਇਹ ਸਵਾਲ ਭਗਵੰਤ ਮਾਨ ਨੂੰ ਬਣਦਾ ਔਰ ਪਿੰਡ ਵਾਲੇ ਜੇ ਰੋਸ ਕਰਦੇ ਤੇ ਦਵੇ ਜਵਾਬ ਉਹਨ ਸਰਕਾਰ ਉਹਨਾਂ ਨੂੰ ਦੇਖੋ ਕੱਲ ਸਾਡੇ ਦਬਾਅ ਕਰਕੇ ਸਰਕਾਰ ਨੂੰ ਮੁਆਵਜ਼ਾ ਦੇਣਾ ਪਿਆ ਇਹ ਨਹੀਂ ਤਾਂ ਅੱਜ ਤੱਕ ਇਹਨਾਂ ਨੇ ਤਾਂ ਰੈਕਗਨਾਈਜ਼ ਵੀ ਨਹੀਂ ਕੀਤਾ ਪਿਛਲੀਆਂ ਜਿੰਨੀਆਂ ਮੌਤਾਂ ਹੋਈਆਂ ਸ਼ਰਾਬ ਦੀ ਟਰੈਜੇਡੀ ਨਾਲ ਕਿੱਥੇ ਇਹਨਾਂ ਨੇ ਕੁਝ ਕਿਸੇ ਕਿਸੇ ਨਾਲ ਸੰਮਰੂਪ ਤੱਕ ਵੀ ਨਹੀਂ ਦਿੱਤਾ ਸੋ ਇਹ ਤਾਂ ਮਜੀਠੇ ਵਾਲੇ ਲੋਕਾਂ ਦਾ ਰੋਸ ਹੀ ਦਬਾਅ ਸੀ ਕਿ ਸਰਕਾਰ ਦੇ ਗਲ 'ਚ ਗੂਠ ਦੇ ਕੇ ਮੁਆਵਜ਼ਾ ਲਿਆ ਮਗਰ ਮੁਆਵਜ਼ਾ ਇਸ ਨਾਟ ਦ ਸੋਲੂਸ਼ਨ ਔਰ ਭਗਵੰਤ ਮਾਨ ਨੂੰ ਕੋ ਪੁੱਛਣਾ ਚਾਹੁੰਦਾ ਤੁਸੀਂ ਜਦੋਂ ਕੈਪਟਨ ਸਾਹਿਬ ਵੇਲੇ ਇਹ ਡੈਥਾਂ ਹੋਈਆਂ ਸੀ ਤੁਹਾਡੀ ਉਹ ਵੀਡੀਓ ਮੈਂ ਸ਼ੇਅਰ ਵੀ ਕੀਤੀ ਆ ਤੁਸੀਂ ਕਹਿੰਦੇ ਸੀ 302 ਦਾ ਪਰਚਾ ਹੋਣਾ ਚਾਹੀਦਾ ਦਿੱਤਾ ਜੀ 302 ਦਾ ਪਰਚਾ ਕੀ ਕਾਰਵਾਈ ਕੀਤੀ ਹੈ ਤੁਸੀਂ ਮਤਲਬ ਤੁਸੀਂ ਆਪ ਫੇਲ ਹੋਏ ਇੱਕ ਵਾਰੀ ਨਹੀਂ ਹੋਏ ਨੇਕਾ ਵਾਰੀ ਹੋਏ ਮਗਰ ਰਾਜਨੀਤੀ ਬਣ ਗਈ ਹੈ ਪੋਲਿਟਿਕਸ ਬਣ ਗਈ ਆ ਤੁਸੀਂ ਮੈਂ ਆ ਵੀਡੀਓ ਹੀ ਤੁਹਾਨੂੰ ਸ਼ੇਅਰ ਕਰ ਰਿਹਾ ਆ ਆ ਭਗਵੰਤ ਮਾਨ ਦੀ ਜੀ ਚੋ ਤੁਹਾਨੂੰ ਕਲੈਰਿਟੀ ਹੋ ਜਾਣੀ ਹੈ ਕਿ ਇਹ ਸਿਰਫ ਤੇ ਸਿਰਫ ਸਿਆਸਤ ਕਰ ਸਕਦੇ ਹੈ ਜੀ ਹੋਰ ਇਹਦੇ ਤੇ ਇਹ ਕੁਝ ਨਹੀਂ ਗਾਂ ਕਰ ਸਕਦੇ ਆ ਉਹਨਾਂ ਦੀ ਵੀਡੀਓ ਹੈ ਜੀ ਕਿਹਦਾ ਹੋਣੀ ਚਾਹੀਏ ਨਾ ਆਪ ਦਾ ਕਿਤਨਾ ਹੋਣਾ ਚਾਹੀਏ ਸਰ ਪਹਿਲੇ ਤਾਂ 302 ਦਾ ਮਾਮਲਾ ਹੋਣਾ ਚਾਹੀਏ ਜੋ ਜੋ ਇਸ ਵਿੱਚ ਸ਼ਾਮਿਲ ਹੈ ਚਾਹੇ ਨੇਤਾ ਹੈ ਜਾਂ ਉਸ ਦਾ ਪੀ ਹੈ ਇਹ ਮਰਦਰਾ ਹੈ ਇਹ ਕਤਲ ਹੈ ਇਹ ਮੌਤ ਨਹੀਂ ਹੈ ਜਹਰ ਬੰਦਾ ਗਿਆ ਹੈ ਇਹ उनके बच्चों की पढ़ाई का जिम्मा सरकार ले और कैप्टन साहब बाहर आके कुछ बोले तो सही मैंने एक दो तीन गाँव में पूछा की सरकार से कोई आया वो कहते सरकार की बात कर रहे हो हमारे गांव का सरपंच नहीं आया हमारे संस्कार पे ਇਹ ਵੀ ਜਾਣ ਚਾਹੀਏ ਨਾ ਤੁਸੀਂ ਇੱਕ ਗੱਲ ਦੱਸੋ ਕੱਲ ਕਹਿੰਦੇ ਨੌਕਰੀਆਂ ਲਾਂਦੀਆਂ ਤੁਸੀਂ ਆਪ ਸਾਰੇ ਘਰਾਂ ਚ ਫਿਰਿਆ ਹੋ ਲੱਗ ਪਗ ਬੱਚੇ ਛੋਟੇ ਨੇ ਤੁਸੀਂ 18 ਸਾਲ ਤੱਕ ਨੌਕਰੀ ਨਹੀਂ ਦੇ ਸਕਦੇ ਕਿਹਨੂੰ ਦੇ ਆਏ ਹੋ ਭਾਈ ਸਾਨੂੰ ਤਾਂ ਇਹ 10 ਲੱਖ ਤੇ ਇਹ ਦੇ ਦੇਣ ਬਹੁਤ ਧੰਨਵਾਦੀ ਆਵਾ ਮੈਨੂੰ ਤਾਂ ਇਸ ਗੱਲ ਦਾ ਭਰੋਸਾ ਨਹੀਂ ਹੋ ਰਿਹਾ ਕਿ ਭਲੇ ਕਰਨਾ ਕੀ ਹੈ ਕਿ ਕੱਲਾ ਐਲਾਨ ਤਾਂ ਨਹੀਂ ਕਰਕੇ ਜੀ ਸਰ ਸਵੇਰੇ ਕੁਝ ਪਰਿਵਾਰਾਂ ਤੋਂ ਹੀ ਇਹ ਵੀ ਕੋਆ ਗਿਆ ਮੀਡੀਆ ਨੂੰ ਕਿ ਉਹਨਾਂ ਦੇ ਜਿਹੜੇ ਵਿਤਕ ਹੈ ਸ਼ਰਾਬ ਨਹੀਂ ਪੀਤੀ ਸੀ ਤੁਸੀਂ ਪੁੱਛੇ ਤੁਹਾਨੂੰ ਵੀ ਦਵਾਨ ਹਾਲ ਦੀ ਜਾਣ ਤੋਂ ਰੋਕਿਆ ਗਿਆ ਜਿੱਥੇ ਪੀੜਤ ਪਰਿਵਾਰ ਬੈਠੇ ਸੀ ਮੀਡੀਆ ਨੂੰ ਵੀ ਜਾਣ ਤੋਂ ਰੋਕਿਆ ਗਿਆ ਅਜੇ ਇਹ ਚ ਕਿੱਦਾਂ ਇਨਸਾਫ ਦੀ ਆਸ ਰੱਖੀ ਜਾਂਦੀ ਹੈ ਦੇਖੋ ਟਰਾਂਸਪੇਰੈਂਸੀ ਮਸਟ ਹੈ ਜੀ ਟਰਾਂਸਪੇਰੈਂਸੀ ਤਾਂ ਹੈ ਨਹੀਂ ਕਿ ਮੀਡੀਆ ਨੂੰ ਜਿੱਥੇ ਕੋਈ ਅਫਸੋਸ ਕਰਨ ਆ ਰਿਹਾ ਸੂਬੇ ਦਾ ਮੁੱਖ ਮੰਤਰੀ ਹੈ ਜਿਹਨੂੰ ਵੋਟਾਂ ਲੋਕਾਂ ਨੇ ਪਾਈਆਂ ਲੋਕਾਂ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਕਿਉਂ ਰੋਕਿਆ ਜੀ ਉੱਥੇ ਜਾਣ ਤੋਂ ਪਾਰਦਰਸ਼ਤਾ ਹੁੰਦੀ ਟਰਾਂਸਪੇਰੈਂਸੀ ਹੁੰਦੀ ਤੁਸੀਂ ਵੀ ਸੁਣ ਲੈਂਦੇ ਲੋਕਾਂ ਦੀ ਗੱਲ ਤੁਹਾਨੂੰ ਇਸ ਲਈ ਰੋਕਿਆ ਗਿਆ ਕਿਉਂਕਿ ਕਵਰ ਆਪ অপারেশন ਲਾਂਚ ਹੋ ਗਿਆ ਸੀ ਰੌਲਾ ਪੈਣਾ ਸੀ ਫਿਰ ਮੈਨੂੰ ਰੋਕਣ ਦੀ ਕੋਸ਼ਿਸ਼ ਕੀਤੀ ਚਲੋ ਮੈਂ ਤਾਂ ਸਪਸ਼ਟੀ ਸੀਗਾ ਜੀ ਤੁਸੀਂ ਅਫਸੋਸ ਕਰਨ ਤੋਂ ਕਿਵੇਂ ਰੋਕ ਸਕਦੇ ਹੋ ਸਾਡਾ ਹਲਕਾ ਲੋਕਾਂ ਦੇ ਅਸੀਂ ਸਾਡੀ ਜ਼ਿੰਮੇਵਾਰੀ ਬਣਦੀ ਹੈ ਫਿਰ ਰੋਕਣ ਤੋਂ ਬਾਅਦ ਕਵਰਾਈ ਵੀ ਮੈਂ ਕਹਾਂ ਤੁਸੀਂ ਮੁੱਖ ਮੰਤਰੀ ਨੂੰ ਵੀ ਲਿਆਓ ਜਾਂ ਤੁਸੀਂ ਜੇ ਰੋਕਣਾ ਤਾਂ ਫਿਰ ਉਹ ਮਗਰ ਹੈ ਉਹਨੂੰ ਰੋਕ ਲਓ ਜਾਂ ਨੂੰ ਲਿਆਓ ਲੋਕੀ ਸਾਹਮਣੇ ਗੱਲ ਕਰਨ ਘਬਰਾਟ ਸੀ बार-बार ਮੈਨੂੰ ਕਹਿਣਾ ਕਿ ਤੁਸੀਂ ਉੱਠ ਜਾਓ ਭਾਈ ਅਫਸੋਸ ਤੇ ਕੋਈ ਅੱਜ ਤੱਕ ਸੁਣਿਆ ਸੱਭਿਆ ਛੱਡੀ ਜਿਹੜੀ ਸਭਿਆਤਾ ਕਦੇ ਸੁਣਿਆ ਕਿ ਕੋਈ ਅਫਸੋਸ ਕਰਨ ਬੈਠਿਆ ਉਹਨੂੰ ਕਹੇ ਤੁਸੀਂ ਉੱਠ ਜਾਓ ਜੀ ਮੁੱਖ ਮੰਤਰੀ ਨੇ ਹੋਣਾ ਘਬਰਾਟ ਹੈ ਮੇਰਾ ਵੀ ਜੀ ਜਾਂ ਨਿਆਂਇਕ ਜਾਂਚ ਹੋਵੇ ਨਹੀਂ ਤਾਂ ਇਹ ਸਭ ਤੁਸੀਂ ਐਵੇਂ ਕਹੋ ਜੀ 16 ਫੜਨੇ 18 ਪੜ ਲੇ 20 ਪੜ ਲੇ ਤੇ ਸੰਗਰੂਰ ਵੇਲੇ ਵੀ ਤਾਂ ਫੜੇ ਸੀ ਉਸ਼ਿਆਰਪੁਰ ਵੇਲੇ ਵੀ ਤੁਸੀਂ ਫੜੇ ਸੀ ਮੋਗੇ ਵੇਲੇ ਵੀ ਫੜੇ ਸੀ ਕੀ ਗੱਲ ਹੋਈ ਸੀ ਕਦੋਂ ਸ਼ਰਾਬ ਕੀਤੀ ਸੀ ਸ਼ਰਾਬ ਨੂੰ 4 ਦਿਨ ਹੋ ਗਏ ਪੀਤੀ ਮਾਸਾ ਪੀਤੀ ਥੋੜੀ ਅੰਮ੍ਰਿਤ ਪਾਈ ਹੋਇਆ ਕੁਝ ਨਹੀਂ ਹੋਇਆ ਨੀ ਕੁਝ ਨਹੀਂ ਤੇ ਫਿਰ ਕਿਉਂ ਡਾਕਟਰ ਕਿਉਂ ਹੈ ਡਰ ਵੀ ਮੈਂ ਹੀ ਡਰਦੇ ਕਰਨ ਹੋਰ ਪਿੰਡ ਚ ਕਿੰਨੀਆਂ ਘੰਟੇ ਮੈਨੂੰ ਜਾਣਕਾਰੀ ਹੈ ਹੋ ਗਿਆ 4 ਕੁ ਹੋ ਗਿਆ ਜੀ ਜੀ ਤੇ ਕੀ ਕੋਈ ਲੱਗਾ ਸਿੰਪਟਮਸ ਕੋਈ ਲੱਗੇ ਕੋਈ ਬਿਮਾਰੀ ਦੇ ਜਾਂ ਆਪੇ ਹੀ ਆ ਗਿਆ ਆਹੀ ਨਹੀਂ ਆਪ ਹੀ ਆਏ ਵੇ ਤੇ ਹੁਣ ਡਾਕਟਰ ਕੀ ਕਹਿੰਦੇ ਆ ਕੋਈ ਨਹੀਂ ਕਿਤੇ ਕੋਈ ਗਲਤੀ ਨਹੀਂ ਮਤਲਬ ਛੋਟੀ ਜਿਹੇ ਨਜ਼ਰ ਨਾਲ ਠੀਕ ਇਹ ਪੇਸ਼ੈਂਟ ਵੀ ਰੱਖਾ ਵੀ ਅੱਖਾਂ ਦੀ ਰੋਸ਼ਨੀ ਜ਼ਿਆਦਾ ਅਫੈਕਟ ਕਰਦੀ ਆ ਪਰ ਇਸ ਟਾਈਮ ਸਾਡੇ ਕੋਲ ਜਿਹੜੇ ਦੋ ਮਰੀਜ਼ ਆ ਦੋਨਾਂ ਦੇ ਹਾਲ ਠੀਕ ਆ ਅੱਖਾਂ ਦਾ ਚੈੱਕਅਪ ਵੀ ਕਰਾਇਆ ਤੇ ਆਈਸੋ ਵਾਲੇ ਡਾਕਟਰਾਂ ਤੋਂ ਚੈੱਕਅਪ ਵੀ ਕਰਵਾਇਆ ਪਰ ਦੋਨਾਂ ਦਾ ਹਾਲ ਨਾਰਮਲ ਆ ਰਿਹਾ ਹਰ ਤਾਂ ਦੱਸਿਆ ਰਹੇ ਕੁਲ 12 ਮਰੀਜ਼ ਦਾਖਲ ਹੈ ਹਾਂਜੀ ਉਹ ਹੋਰ ਬਾਕੀ ਮੋਰਚੇ ਸਾਡੇ ਕੋਲ ਦੋ ਮਰੀਜ਼ ਆ ਅੱਛਾ ਤੁਹਾਡੇ ਕੋਲ ਇਹਦੀ ਹਾਲਤ ਖਤਰੇ ਤੋਂ ਬਾਹਰ ਹੈ ਹਾਂਜੀ ਇਹਨਾਂ ਦੀ ਹਾਲਤ ਖਤਰੇ ਤੋਂ ਬਾਹਰ ਹੈ ਬਿਲਕੁਲ ਠੀਕ ਨੇ ਇਸ ਟਾਈਮ ਇਹ ਮਨੋ ਕਿਹੜਾ ਕੈਮੀਕਲ ਹੁੰਦਾ ਜ